ਉਹ ਯਾਰ ਇੰਨਾ ਟਾਈਮ ਹੋ ਗਿਆ ਯਾਰ। ਸਨੀ, ਓ ਯਾਰ ਸਨੀ,
ਕੀ ਰੋਲਾ ਪਾਇਆ?
ਉਹ ਆ ਕੀ ਆ ਯਾਰ? ਉਹ ਤੂੰ ਤਿਆਰ ਨਹੀਂ ਹੋਇਆ?
ਉਹ ਤਿਆਰ ਹੀ ਆ ਮੈਂ, ਇੱਦਾਂ ਹੀ ਜਾਊਂਗਾ।
ਉਹ ਆਪਾਂ ਪਹਿਲਾਂ ਹੀ ਲੇਟ ਹੋ ਗਏ, ਮੈਂ ਕੱਪੜੇ ਲੈਣ ਜਾਣੇ ਆ ਯਾਰ।
ਉਹ ਕੱਪੜੇ ਲੈਣ ਜਾਣੇ ਆ, ਚੱਲ ਮੈਂ ਇੱਦਾਂ ਹੀ ਚੱਲਦਾ, ਇਹ 'ਚ ਕਿਹੜੀ ਗੱਲ ਆ ਯਾਰ।
ਚੱਲ ਯਾਰ। ਯਾਰ ਗੱਲ ਸੁਣ ਮੇਰੀ, ਜੇ ਤੂੰ ਪੱਗ ਨਹੀਂ ਬੰਨਣੀ ਹੁੰਦੀ ਘੱਟੋ ਘੱਟ ਪਰਨਾ ਤਾਂ ਬੰਨ ਲਿਆ ਕਰ।
ਭਰਾਵਾ ਮੇਰਾ ਸਿਰ ਦੁਖਦਾ ਤਾਂ ਮੈਂ ਪੱਗ ਨਹੀਂ ਬੰਨ੍ਹਦਾ ਛੇਤੀ। ਕੋਈ ਗੱਲ ਨਹੀਂ।
ਉਹ ਯਾਰ ਇਦਾਂ ਕਿਹੜਾ ਸੋਹਣਾ ਲੱਗਦਾ ਪਿਆ ਯਾਰ।
ਓ ਯਾਰ ਕੋਈ ਨਹੀਂ, ਬੈਠ ਤੂੰ।
ਚਲਾ ਜਾ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਤਾਂ ਠੀਕ ਹੈ, ਪਰ ਇਹਨੂੰ ਸੁੱਤੇ ਨੂੰ ਚੱਕ ਲਿਆਏ ਤੁਸੀਂ।
ਸੁੱਤੇ ਪਏ ਦਾ ਕੀ ਮਤਲਬ ਆ? ਉਹ ਮੈਂ ਰਹਿਣਾ ਹੀ ਇੱਦਾਂ ਵਾਂ।
ਆ ਦੇਖ ਲੈ, ਤੈਨੂੰ ਮੈਂ ਕਿਹਾ ਸੀ ਪੱਗ ਬੰਨ ਲੈ ਜਾਂ ਫਿਰ ਪਰਨਾ ਬੰਨ ਲੈ, ਤੇਰੇ ਕਰਕੇ ਮੇਰੀ ਵੀ ਬੇਇੱਜ਼ਤੀ ਹੁੰਦੀ ਆ।
ਉਹ ਕੱਪੜੇ ਲੈ ਯਾਰ, ਚੱਲੀਏ ਫਿਰ, ਗੱਲਾਂ ਮਾਰੀ ਜਾਂਦਾ।
ਵੀਰੇ ਸ਼ਰਟ ਦਿਖਾ ਦਿਓ ਕੋਈ ਮੇਰੇ ਸਾਈਜ਼ ਦੀ।
ਕੱਪੜੇ ਦਿਖਾਓ ਇਹਨੂੰ, ਟਾਈਮ ਨਾ ਲਾਓ ਤੁਸੀਂ ਬਾਹਲਾ।
ਯਾਰ ਆਹ ਸ਼ਰਟ ਸੋਹਣੀ ਆ, ਨਾਲੇ ਕੱਪੜਾ ਵੀ ਵਧੀਆ।
ਘੈਂਟ ਆ।
ਤੂੰ ਲੈਣੀ ਹੈ?
ਉਹ ਤੂੰ ਹੀ ਲੈ ਲੈ ਭਰਾਵਾ, ਮੈਂ ਕਿਤੋਂ ਹੋਰ ਲੈ ਲੂੰਗਾ।
ਵੀਰੇ ਆਹ ਪੈਕ ਕਰ ਦਿਓ। Thank you ਵੀਰੇ।
ਚੱਲ ਯਾਰ। ਉਹ ਜੰਡੂ ਦਾ ਫੋਨ ਆ ਰਿਹਾ।
ਉਹ ਪੁੱਛ ਯਾਰ ਕੀ ਕਹਿ ਰਿਹਾ ਇਹ।
ਹੈਲੋ।
ਸਨੀ, ਕੀ ਹਾਲ ਆ?
ਉਹ ਵਧੀਆ।
ਉਹ ਯਾਰ, ਕੱਲ ਆਪਾਂ ਸਵੇਰੇ ਗੁਰਦੁਆਰਾ ਸਾਹਿਬ ਜਾਣਾ, ਸਮਾਨ ਆਪਾਂ ਕੋਈ ਲਿਆ ਨਹੀਂ।
ਕੱਪੜੇ ਲੈ ਲਿਆ ਲਾਡੀ ਨੇ।
ਚੱਲ ਫਿਰ ਐਂ ਕਰੋ, ਤੁਸੀਂ ਇੱਧਰ ਨੂੰ ਆ ਜਾਓ, ਮੈਂ ਵੀ ਗਿਫਟ ਸ਼ਾਪ ਤੇ ਹੀ ਆ।
ਅੱਛਾ ਚੱਲ ਅਸੀਂ ਪਹੁੰਚਨੇ ਆ ਉੱਥੇ।
ਆ ਜਾਓ, ਆ ਜਾਓ। ਓਕੇ।
ਆ ਗਏ ਆ ਗਏ। ਉਹ ਰੋਕ ਲੈ ਰੋਕ ਲੈ, ਇੱਥੇ ਹੀ ਆ ਉਹ।
ਅੱਛਾ ਆਹੀ ਦੁਕਾਨ 'ਚ ਹੈ?
ਹਾਂ ਹਾਂ।
ਅੱਛਾ, ਇਹ ਦੁਬਈ ਦਾ। ਅੱਛਾ, ਚਲੋ ਇੱਕ ਆਹ ਕਰ ਦੋ।
ਆ ਲੈ
ਉਹ ਹੋਰ ਵੀ ਕਿੱਦਾਂ?
ਯਾਰ, ਆਹ ਕੀ ਬੰਨ ਕੇ ਆਇਆ ਤੂੰ?
ਓਏ ਤੈਨੂੰ ਪਤਾ ਤਾਂ ਹੈਗਾ ਮੈਂ ਇੱਦਾਂ ਹੀ ਤਾਂ ਨਿਕਲਦਾ ਘਰੋਂ ਬਾਹਰ।
ਯਾਰ, ਤੂੰ ਸਮਝਾ ਦਿਆ ਕਰ ਇਹਨੂੰ।
ਯਾਰ ਮੈਂ ਸਮਝਾਨਾ ਇਹਨੂੰ, ਕਿੰਨਾ ਟਾਈਮ ਹੋ ਗਿਆ ਇਹਨੂੰ ਕਹਿੰਦਿਆਂ ਨੂੰ, ਕਦੀ ਇਹਨੇ ਪੱਗ ਬੰਨ ਕੇ ਨਹੀਂ ਦੇਖੀ, ਅੱਜ ਤਾਂ ਦੁਕਾਨ ਤੋਂ ਵੀ ਬੇਇੱਜ਼ਤੀ ਕਰਾ ਲਈ ਇਹਨੇ।
ਓ ਯਾਰ ਚੱਲਦਾ ਹੀ ਰਹਿੰਦਾ, ਤਾਂ ਕੀ ਹੋ ਗਿਆ। ਤੁਸੀਂ ਆਪਣਾ ਕੰਮ ਕਰੋ ਨਾ, ਜਿਹੜਾ ਸਮਾਨ ਲੈਣਾ ਲਵੋ।
ਚਲੋ ਦੇਖ ਲਓ।
ਆ ਜਾ ਯਾਰ, ਸਮਾਨ ਦੇਖ ਲੈ।
ਆਹ ਰੁਮਾਲ ਲਏ ਆ, ਆਹ ਘੜੀ ਆ, ਆਹ ਪਰਫਿਊਮ ਲਿਆ ਵਾ।
ਠੀਕ ਹੈ ਠੀਕ ਆ ਠੀਕ ਆ।
ਤੇ ਨਾਲੇ ਮੇਰੀ ਗੱਲ ਸੁਣ, ਕੱਲ ਸਵੇਰੇ ਗੁਰਦੁਆਰਾ ਸਾਹਿਬ ਜਾਣਾ ਵਾ, ਉੱਥੇ ਨਾ ਇੱਦਾਂ ਬੰਨ ਕੇ ਆ ਜੀ, ਪੱਗ ਬੰਨ ਕੇ ਜਾਣੀ ਆ ਸਵੇਰੇ ਆਪਾਂ ਦਰਬਾਰ ਸਾਹਿਬ।
ਭਰਾਵਾ ਮੈਂ ਤਾਂ ਇੱਦਾਂ ਹੀ ਜਾਊਂਗਾ। ਉਹ ਮੈਂ ਪੱਗ ਬੰਨ੍ਹ ਕੇ ਮਰਨਾ ਥੋੜ੍ਹੀ ਆ।
ਯਾਰ, ਪੱਗ 'ਚ ਕੀ ਪ੍ਰੋਬਲਮ ਆ?
ਉਹ ਵੀਰੇ ਗਰਮੀ ਪਤਾ ਕਿੰਨੀ ਆ, ਤੇ ਦੋ ਘੰਟੇ ਲੱਗਦੇ ਆ ਲਾਈਨ ਦੇ ਵਿੱਚ ਖੜ੍ਹ ਕੇ, ਤੇ ਸਿਰ ਪਤਾ ਕਿੰਨਾ ਦੁਖਣਾ ਗਰਮੀ ਦੇ ਵਿੱਚ, ਉੱਤੋਂ ਪੈਰ ਦੁਖਣੇ ਆ। ਆਪਾਂ ਤਾਂ ਇੱਦਾਂ ਹੀ ਕੰਫਰਟੇਬਲ, ਇੱਦਾਂ ਹੀ ਜਾਵਾਂਗੇ। ਅੱਛਾ ਬੇਟਾ ਗੱਲ ਸੁਣੋ, ਇੱਕ ਸਟਾਕਿੰਗ ਦੇ ਦਿਓ ਸਿਰ 'ਤੇ ਪਾਉਣ ਵਾਲੀ। ਆਹ ਠੀਕ ਆ ਆਪਾਂ ਨੂੰ, ਆਹ ਪਾ ਕੇ ਜਾਵਾਂਗੇ ਨਾ, ਸਿਰ ਸੁਰ ਨਹੀਂ ਦੁਖਣਾ ਹੈਗਾ, ਨਾਲੇ ਆਰਾਮ ਨਾਲ ਦਰਸ਼ਨ ਹੋਣਗੇ ਆਪਣੇ। ਸਹੀ ਹੈ ਨਾ?
ਹਾਂ, ਠੀਕ ਆ।
ਹਾਂ, ਫੇਸ ਵਾਸ਼ ਵੀ ਲੈ ਲਈਏ ਆਪਾਂ।
ਉਹ ਹਾਂ ਲੈ ਲਾ ਫਿਰ।
ਸਾਨੂੰ ਫੇਸ ਵਾਸ਼ ਵੀ ਦੇ ਦਿਓ ਇੱਕ ਵਧੀਆ ਜਿਹਾ।
ਐਂ ਕਰੋ, ਆਹ ਸਾਰੇ ਕਰ ਦਿਓ, ਆਹ ਰਹਿਣ ਦਿਓ।
One thousand fifty.
ਆ ਵੀ ਕਰ ਦਿਓ। ਆਹ ਸਕੈਨ ਕਰ ਦੀ ਜੀ।
ਹਾਂਜੀ।
ਹੋ ਗਏ ਜੀ। ਲੈ ਲਾਡੀ ਤੇਰੀ ਸ਼ਰਟ ਵੀਰੇ,
Thank you.
ਤੇ ਆ ਲੈ ਵੀਰੇ ਤੇਰੀ ਸਟਾਕਿੰਗ। ਚੱਲ ਠੀਕ ਆ Sunny, ਮੈਂ ਤੇਰੀ ਐਕਟਿਵਾ ਲੈ ਕੇ ਚੱਲਿਆ ਵੀਰੇ।
Okay.
ਮੈਂ ਨਾ ਹਲੇ ਕੰਮ ਜਾਣਾ ਕਿਉਂਕਿ ਕੱਪੜੇ ਪ੍ਰੈਸ ਦਿੱਤੇ ਹੋਏ ਆ। ਤੁਸੀਂ ਰੈਡੀ ਹੋ ਜਾਓ, ਆਪਾਂ ਸ਼ਾਮ ਨੂੰ ਪਾਰਟੀ ਤੇ ਜਾਣਾ।
ਪਾਰਟੀ ਆ? ਉਹ ਕਿਹਦੀ ਪਾਰਟੀ ਆ?
ਤੈਨੂੰ ਨਹੀਂ ਪਤਾ, ਆਪਾਂ ਜਾਣਾ, ਮੇਰੇ ਯਾਰ ਦੋਸਤ ਦਾ ਬਰਥਡੇ ਆ, ਆਪਾਂ ਉੱਥੇ ਜਾਣਾ।
ਉਹ ਪਹਿਲਾਂ ਦੱਸਣਾ ਸੀਗਾ ਆਪਾਂ ਜਾਣਾ ਸ਼ਾਮ ਨੂੰ, ਮੈਂ ਤਿਆਰ ਹੋ ਜਾਂਦਾ, ਪੱਗ ਬੰਨ੍ਹ ਲੈਂਦਾ ਮੈਂ।
ਪੱਗ ਬੰਨਣੀ ਆ? ਭਰਾਵਾ ਸਾਰੇ ਪਾਸੇ ਤੂੰ ਪਟਕਾ ਬੰਨ ਕੇ ਜਾਂਦਾ, ਤੈਨੂੰ ਕੀ ਲੋੜ ਆ ਪੱਗ ਦੀ? ਛੱਡ ਰਹਿਣਾ ਤੇ ਹੀ ਚੱਲੀ ਤੂੰ ਮੇਰੇ ਨਾਲ, ਕੱਪੜੇ ਪਾ ਲਈ ਵਧੀਆ।
ਉਹ ਭਰਾਵਾ ਉਹ ਤਾਂ ਨੋਰਮਲ ਫਿਰਦੇ ਰਹਿੰਦੇ ਆਪਾਂ ਇੱਦਾਂ, ਪਰ ਕਿਸੇ ਦਾ ਜਨਮ ਦਿਨ ਤੇ ਥੋੜ੍ਹੀ ਆਪਾਂ ਇੱਦਾਂ ਜਾਵਾਂਗੇ। ਸਮਝਾ ਯਾਰ ਇਹਨੂੰ।
ਸਹੀ ਤਾਂ ਕਹਿ ਰਿਹਾ ਉਹ।
ਯਾਰ ਐਡੀ ਕਿੱਡੀ ਗੱਲ ਆ, ਤੂੰ ਸਵੇਰੇ ਗੁਰਦੁਆਰਾ ਸਾਹਿਬ ਵੀ ਤਾਂ ਏਡੀ ਜਾਣਾ ਸੀ, ਤੂੰ ਕਿਹੜਾ ਉੱਥੇ ਪੱਗ ਬੰਨ ਕੇ ਜਾਣੀ ਸੀ? ਇਹ ਤਾਂ ਨਾਲੇ ਹੈ ਬਰਥਡੇ ਪਾਰਟੀ, ਤੂੰ ਇੱਥੇ ਤਾਂ ਪਟਕਾ ਬੰਨ ਕੇ ਜਾ ਸਕਦਾ, ਫਿਰ ਕੀ ਹੋ ਗਿਆ?
ਵਾ ਫਿਰ ਸਾਰੇ ਮੈਨੂੰ ਇੱਦਾਂ ਦੇਖਣਗੇ ਉੱਥੇ।
ਉਹ ਯਾਰ ਗੁਰੂ ਘਰ ਵੀ ਤਾਂ ਤੈਨੂੰ ਏਡੀ ਦੇਖਣਗੇ ਸਾਰੇ, ਉੱਥੇ ਵੀ ਤਾਂ ਸੰਗਤ ਹੈਗੀ ਆ।
ਭਰਾਵਾ ਉਹ ਬਰਥਡੇ ਪਾਰਟੀ ਆ, ਉੱਥੇ ਏਸੀ ਲੱਗੇ ਹੋਏ ਨੇ ਹਾਲ 'ਚ, ਤੇ ਉੱਧਰ ਗੁਰਦੁਆਰਾ ਸਾਹਿਬ ਆ, ਦੋ ਦੋ ਘੰਟੇ ਲਾਈਨ 'ਚ ਲੱਗਣਾ ਪੈਂਦਾ, ਉਤੋਂ ਗਰਮੀ ਇੰਨੀ ਆ।
ਯਾਰ ਤੂੰ ਇੱਕ ਸਿਰਫ ਗਰਮੀ ਕਰਕੇ ਪੱਗ ਨਹੀਂ ਬੰਨ ਰਿਹਾ। ਯਾਦ ਕਰ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ, ਉਹਨਾਂ ਨੇ ਸਾਡੇ ਵਾਸਤੇ ਤੱਤੀ ਤਵੀ ਦੇ ਬਹਿ ਕੇ ਸ਼ਹੀਦੀ ਦਿੱਤੀ ਸੀ ਤੇ ਜ਼ਾਲਮਾਂ ਨੇ ਉਹਨਾਂ ਦੇ ਸਿਰ ਤੇ ਗਰਮ-ਗਰਮ ਰੇਤ ਪਾਈ ਸੀ। ਉਹਨਾਂ ਨੂੰ ਤਾਂ ਗਰਮੀ ਲੱਗੀ ਨਹੀਂ, ਉਹਨਾਂ ਨੂੰ ਕੋਈ ਦੁੱਖ ਤਕਲੀਫ ਨਹੀਂ ਹੋਇਆ, ਤੇ ਤੈਨੂੰ ਇੱਕ ਸੰਗਤ ਵਿੱਚ ਖੜ ਕੇ ਗਰਮੀ ਲੱਗਦੀ ਆ ਪੱਗ ਬੰਨ ਕੇ।
ਮੈਂ ਤੇਰੀ ਸਾਰੀ ਗੱਲ ਸਮਝ ਗਿਆ ਵੀਰੇ, ਪਰ ਮੈਂ ਕਿਹੜਾ ਆਪਣੀ ਦਾੜ੍ਹੀ ਕਟਾਉਣਾ ਵਾ, ਮੈਂ ਕਿਹੜਾ ਵਾਲ ਕਟਾਉਣਾ ਆਪਦੇ। ਪਰ ਗੁਰੂ ਸਾਹਿਬ ਨੂੰ ਪਤਾ ਹੀ ਆ ਮੇਰਾ ਆਪਣਾ ਮਨ ਸਾਫ਼ ਆ ਬਾਈ, ਰੱਬ ਨਹੀਂ ਇੰਨਾ ਦਿਖਦਾ ਹੈਗਾ, ਰੱਬ ਨੂੰ ਸਾਰਾ ਪਤਾ ਵਾ।
ਵੀਰੇ ਮੈਨੂੰ ਇੱਕ ਗੱਲ ਦੱਸ, ਜੇ ਸ਼ੇਰ ਦਾ ਬੱਚਾ ਗਿੱਦੜ ਬਣ ਕੇ ਘੁੰਮੇ ਤਾਂ ਸ਼ੇਰ ਉਹਨੂੰ ਪਿਆਰ ਕਰੂਗਾ ਕਿ ਨਹੀਂ? ਕਦੇ ਵੀ ਨਹੀਂ ਕਰੂਗਾ। ਗੁਰੂ ਸਾਹਿਬਾਨ ਨੇ ਇੰਨੀਆਂ ਕੁਰਬਾਨੀਆਂ ਦੇ ਕੇ ਸਾਨੂੰ ਆਹ ਸਰੂਪ ਬਖਸ਼ਿਆ, ਜੇ ਆਪਾਂ ਉਹਨਾਂ ਵਰਗੇ ਨਾ ਲੱਗੀਏ ਤਾਂ ਆਪਣੇ ਸਿੱਖ ਹੋਣ ਦਾ ਕੀ ਫਾਇਦਾ? ਨਾਲੇ ਹਾਂ, ਪੁੱਤ ਤਾਂ ਪਿਓ ਵਰਗਾ ਦਿਖਣਾ ਚਾਹੀਦਾ, ਤਾਂ ਪਹਿਚਾਣ ਬਣਦੀ ਆ। ਬਾਕੀ ਤੇਰੀ ਮਰਜ਼ੀ ਆ ਵੀਰੇ, ਮੇਰਾ ਕਹਿਣਾ ਤਾਂ ਫਰਜ਼ ਸੀ। ਪੱਗ ਬੰਨਣੀ ਆ ਜਾਂ ਨਹੀਂ ਬੰਨਣੀ ਇਹ ਤੇਰੀ ਮਰਜ਼ੀ ਹੈ।
ਉਹ ਇੱਕ ਮਿੰਟ, ਇੱਕ ਮਿੰਟ, ਆਹ ਬੈਗ ਤਾਂ ਰੱਖੋ ਵਿੱਚ।
ਚੱਲ ਵਧੀਆ ਤੂੰ ਵੀ ਆ ਗਿਆ। ਸਨੀ ਕਿੱਥੇ ਰਹਿ ਗਿਆ?
ਸਨੀ ਉਹ ਆ ਗਿਆ।
ਉਹ ਵਾਹ ਸਨੀ।